ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਇੱਕ ਹੋਰ ਵੀਡੀਓ 'ਚ, ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਜੁੜਿਆ ਵਾਂ ਜੀ ਮੈਂ ਗੁਰਿੰਦਰ। ਅੱਜ ਜੰਮੂ ਦੀ ਇੱਕ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਆ। ਜੰਮੂ ਦੀ ਇੱਕ ਕਲੋਨੀ ਆ ਜੀ, ਪ੍ਰੇਮ ਕਲੋਨੀ ਉਹਦਾ ਨਾਮ ਹੈ। ਉੱਥੇ ਇੱਕ ਪ੍ਰਿਆ ਨਾਮ ਦੀ ਲੜਕੀ ਰਹਿੰਦੀ ਆ, ਜਿਹੜੀ ਦਸਵੀਂ ਕਲਾਸ ਦੀ ਵਿਦਿਆਰਥਣ ਆ। ਉਹਦੇ ਮਾਂ-ਬਾਪ ਤੇ ਇਕੱਲੀ ਇਕੱਲੀ ਉਹਨਾਂ ਦੀ ਧੀ ਆ ਇਹ। ਜਿਹੜਾ ਉਹਦਾ ਪ੍ਰਿਆ ਦਾ ਪਿਓ ਆ, ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਨੌਕਰੀ ਕਰਦਾ ਤੇ ਸਵੇਰੇ ਨੌ ਵਜੇ ਜਾ ਕੇ ਸ਼ਾਮ ਨੂੰ ਛੇ ਸੱਤ ਵਜੇ ਘਰੇ ਆਉਂਦਾ ਸੀ। ਜਿਹੜੀ ਇਹਦੀ ਮਦਰ ਆ, ਉਹ ਵੀ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਂਦੀ ਸੀ, ਸਵੇਰੇ ਜਲਦੀ ਚਲੇ ਜਾਂਦੀ ਸੀ ਤੇ ਸ਼ਾਮ ਮਤਲਬ ਉਹਨੂੰ ਘਰ ਮੁੜਦੇ ਮੁੜਦੇ ਸ਼ਾਮ ਹੋ ਜਾਂਦੀ ਸੀਗੀ। ਪ੍ਰਿਆ ਕਾਫੀ ਲਾਡਾਂ ਦੇ ਨਾਲ ਪਾਲੀ ਹੋਈ ਧੀ ਸੀ, ਪੜ੍ਹਨ ਦੇ ਵਿੱਚ ਹੁਸ਼ਿਆਰ ਸੀ, ਸੋਹਣੀ ਵੀ ਸੀ ਤੇ ਹਰ ਪੱਖੋਂ ਉਹ ਕਹਿ ਲਓ ਵੀ ਕਾਫੀ ਉਹਦੇ ਵਿੱਚ ਗੁਣ ਸੀ, ਹਰ ਪੱਖੋਂ ਸੰਪੂਰਨ ਸੀਗੀ ਉਹ। ਚਲੋ ਜੀ, ਬਹੁਤ ਸੋਹਣੀ ਇਸ ਪਰਿਵਾਰ ਦੀ ਜ਼ਿੰਦਗੀ ਬੀਤ ਰਹੀ ਸੀ। ਤਾਂ ਇੱਕ ਇਹਦੀ ਜਿਹੜੀ ਸਹੇਲੀ ਸੀ ਪ੍ਰਿਆ ਦੀ, ਸੋਨੀਆ, ਉਹ ਕਾਫੀ ਵਿਗੜੀ ਹੋਈ ਕੁੜੀ ਸੀ, ਹਮੇਸ਼ਾ ਇਹਨੂੰ ਗਲਤ ਰਾਹ ਤੇ ਪਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਸੀ। ਉਹ ਜਿਹੜੀਆਂ ਪੋਰਨ ਮੂਵੀਜ਼ ਹੁੰਦੀਆਂ, ਉਹ ਬਹੁਤ ਜ਼ਿਆਦਾ ਦੇਖਣ ਦੀ ਸ਼ੌਕੀਨ ਸੀਗੀ ਸੋਨੀਆ। ਕਲਾਸ ਦੇ ਵਿੱਚ ਇਕੱਠੀਆਂ, ਜਿੱਦਾਂ ਸਕੂਲ ਦੇ ਵਿੱਚ ਇਕੱਠੀਆਂ ਪੜ੍ਹਦੀਆਂ ਸੀ, ਤਾਂ ਉਹ ਕਲਾਸ ਦੇ ਮੁੰਡਿਆਂ ਦੇ ਨਾਲ ਗੱਲਾਂ ਬਾਤਾਂ ਕਰਦੀ ਰਹਿੰਦੀ ਸੀ, ਇਹਨੂੰ ਵੀ ਉਕਸਾਉਂਦੀ ਸੀ ਕਿ ਇਹ ਵੀ ਗੱਲਾਂ ਕਰੇ। ਤੇ ਇਹਨਾਂ ਦੀ ਜਿਹੜੀ ਦੋਸਤੀ ਵੀ ਕਾਫੀ ਵਧੀਆ ਸੀ ਸੋਨੀਆ ਤੇ ਪ੍ਰਿਆ ਦੀ। ਤੇ ਸੋਨੀਆ ਇੱਕ ਦਿਨ ਪ੍ਰਿਆ ਨੂੰ ਪੁੱਛਦੀ ਆ ਕਿ ਤੂੰ ਕਦੇ ਕੋਈ ਪੋਰਨ ਮੂਵੀ ਦੇਖੀ ਆ? ਤਾਂ ਸੋਨੀਆ ਕਹਿੰਦੀ ਆ ਵੀ ਮੈਂ ਕਦੇ ਇਹੋ ਜਿਹੇ ਕੰਮਾਂ ਦੇ ਵਿੱਚ ਬਿਲਕੁਲ ਨਹੀਂ ਪਈ, ਨਾ ਮੈਂ ਕਦੇ ਪੈਣਾ ਵਾ। ਉਹ ਫੇਰ ਵੀ ਉਹਨੂੰ ਕਹਿੰਦੀ ਆ ਕਿ ਤੂੰ ਕਦੇ ਟਰਾਈ ਕਰਕੇ ਦੇਖੀ ਵੀ ਤੈਨੂੰ ਬਹੁਤ ਮਜ਼ਾ ਆਊਗਾ, ਤੇਰੀ ਜ਼ਿੰਦਗੀ ਆ ਜਿਹੜੀ ਉਹ ਬਦਲ ਜੂਗੀ। ਤੇ ਉਹਨੂੰ ਨਾ ਸਕੂਲ ਦੇ ਵਿੱਚ ਇੱਕ ਕਾਗਜ਼ ਦੇ ਉੱਤੇ ਇੱਕ ਵੈਬਸਾਈਟ ਮੈਂਸ਼ਨ ਕਰਕੇ ਦੇ ਦਿੰਦੀ ਆ ਵੀ ਜਦੋਂ ਵੀ ਤੈਨੂੰ ਘਰੇ ਜਾ ਕੇ ਟਾਈਮ ਮਿਲਿਆ ਤਾਂ ਇਹ ਜ਼ਰੂਰ ਦੇਖੀ। ਹੁਣ ਜਿਹੜੀ ਵੈਸੇ ਤਾਂ ਪ੍ਰਿਆ ਵਾ, ਉਹ ਦੁਪਹਿਰ ਨੂੰ ਇਕੱਲੀ ਘਰੇ ਹੁੰਦੀ ਸੀ, ਦੁਪਹਿਰੇ ਜਲਦੀ ਘਰੇ ਵਾਪਸ ਆ ਜਾਂਦੀ ਸੀ, ਆਪਣੇ ਮਾਂ-ਬਾਪ ਤੋਂ ਪਹਿਲਾਂ ਉਹ ਘਰੇ ਆ ਜਾਂਦੀ ਸੀ। ਤੇ ਉਸ ਦਿਨ ਜਦੋਂ ਉਹਨੇ ਵੈਬਸਾਈਟ ਲਿਖ ਕੇ ਦਿੱਤੀ, ਤਾਂ ਜਦੋਂ ਉਹ ਘਰੇ ਜਾਂਦੀ ਆ, ਉਸ ਸਮੇਂ ਤਾਂ ਕੁਝ ਨਹੀਂ ਕਰਦੀ। ਰਾਤ ਨੂੰ ਜਦੋਂ ਸਾਰੀ ਫੈਮਿਲੀ ਡਿਨਰ ਕਰ ਰਹੀ ਹੁੰਦੀ ਆ, ਖਾਣਾ ਖਾ ਰਹੀ ਹੁੰਦੀ ਆ, ਖਾਣਾ ਖਾਣ ਤੋਂ ਬਾਅਦ ਜਦੋਂ ਸਾਰੇ ਆਪੋ ਆਪਣੇ ਕਮਰਿਆਂ ਦੇ ਵਿੱਚ ਚਲ ਜਾਂਦੇ ਆ, ਪ੍ਰਿਆ ਆਪਣੇ ਕਮਰੇ ਦੇ ਵਿੱਚ ਆ ਜਾਂਦੀ ਆ। ਉਹਨੂੰ ਯਾਦ ਆਉਂਦਾ, ਉਹਦੇ ਦਿਮਾਗ ਦੇ ਵਿੱਚ ਆਉਂਦਾ ਕਿ ਕਿਉਂ ਨਾ ਟਰਾਈ ਕੀਤਾ ਜਾਵੇ ਵੀ ਜਿਹੜੀ ਉਹ ਵੈਬਸਾਈਟ ਉਹਨੇ ਲੈ ਕੇ ਦਿੱਤੀ ਆ, ਵੀ ਮੈਂ ਉਹ ਖੋਲ੍ਹ ਕੇ ਉਹਨੂੰ ਚਲਾ ਕੇ ਦੇਖਾਂ। ਤੇ ਉਹ ਵੈਬਸਾਈਟ ਖੋਲ੍ਹਦੀ ਆ, ਉੱਥੇ ਪੋਰਨ ਮੂਵੀਜ਼ ਕਾਫੀ ਖੁੱਲ੍ਹ ਜਾਂਦੀਆਂ ਨੇ। ਉਹਨੂੰ ਪਹਿਲਾਂ ਪਹਿਲਾਂ ਬੜਾ ਅਜੀਬ ਲੱਗਦਾ ਤੇ ਪੂਰਾ ਇੱਕ ਘੰਟਾ ਫਿਰ ਉਹ ਬਾਅਦ ਦੇ ਵਿੱਚ ਉਹ ਫਿਲਮਾਂ ਦੇਖਦੀ ਆ। ਅਗਲੇ ਦਿਨ ਜਦੋਂ ਉਹ ਸਕੂਲ ਜਾਂਦੀ ਆ ਜੀ, ਤਾਂ ਸੋਨੀਆ ਨੂੰ ਕਹਿੰਦੀ ਆ ਵੀ ਦੁਬਾਰਾ ਮੈਨੂੰ ਆਹ ਕੁਝ ਕਰਨ ਨੂੰ ਨਾ ਕਹੀਂ। ਭਾਵੇਂ ਕਿ ਉਹਨੂੰ ਅੰਦਰੋਂ ਇੱਕ ਚੰਗਾ ਅਹਿਸਾਸ ਜ਼ਰੂਰ ਹੋਇਆ ਸੀ ਉਹ ਸਾਰਾ ਕੁਝ ਦੇਖ ਕੇ, ਪਰ ਸੋਨੀਆ ਨੂੰ ਉਤਲੇ ਮਨੋਂ ਜ਼ਰੂਰ ਕਹਿੰਦੀ ਆ ਕਿ ਦੁਬਾਰਾ ਮੈਨੂੰ ਸਾਰਾ ਕੁਝ ਕਰਨ ਨੂੰ ਨਾ ਕਹੀਂ। ਸੋਨੀਆ ਕਹਿੰਦੀ ਆ ਵੀ ਤੂੰ ਜਦੋਂ ਰੋਜ਼ ਦੇਖੇਂਗੀ ਤੇ ਤੈਨੂੰ ਹੋਰ ਵੀ ਜ਼ਿਆਦਾ ਚੰਗਾ ਲੱਗੂਗਾ। ਮਤਲਬ ਕਿ ਉਹਨੂੰ ਜਾਣ ਬੁੱਝ ਕੇ ਉਕਸਾਉਂਦੀ ਸੀ ਤੇ ਜਿਹੜੀ ਪ੍ਰਿਆ ਵਾ, ਉਹਦੀ ਵੀ ਉਤੇਜਨਾ ਵਾ ਜਿਹੜੀ ਉਹ ਵੱਧਦੀ ਜਾ ਰਹੀ ਸੀ, ਉਹਨੂੰ ਗਲਤ ਪਾਸੇ ਦੀ ਜਿਹੜੀ ਇੱਕ ਲੱਤ ਆ ਉਹ ਲੱਗਦੀ ਜਾ ਰਹੀ ਸੀ।
ਉਸ ਦਿਨ ਵੀ ਜਦੋਂ ਉਹ ਘਰ ਆਉਂਦੀ ਆ ਤਾਂ ਉਸ ਦਿਨ ਉਹਦੇ ਦਿਮਾਗ ਦੇ ਵਿੱਚ ਇਹ ਸਾਰਾ ਕੁਝ ਨਹੀਂ ਸੀ, ਪਰ ਜਦੋਂ ਰਾਤ ਨੂੰ ਫੇਰ ਖਾਣਾ ਖਾ ਕੇ ਆਪਣੇ ਕਮਰੇ ਦੇ ਵਿੱਚ ਪਹੁੰਚ ਜਾਂਦੀ ਆ ਤਾਂ ਫੇਰ ਉਹ ਉਹ ਵੈਬਸਾਈਟ ਓਪਨ ਕਰਕੇ ਉੱਤੇ ਜਿਹੜਾ ਪੋਰਨ ਰੱਜ ਕੇ ਦੇਖਦੀ ਆ। ਉਹਨੂੰ ਚੰਗਾ ਲੱਗਣ ਲੱਗ ਗਿਆ ਸੀ। ਹੁਣ ਉਹਨੂੰ ਇੱਕ ਤਰ੍ਹਾਂ ਦੇ ਨਾਲ ਲਤ ਲੱਗ ਗਈ ਸੀ ਪੋਰਨ ਮੂਵੀਜ਼ ਦੇਖਣ ਦੀ। ਫੇਰ ਜਦੋਂ ਉਹ ਅਗਲੇ ਦਿਨ ਸਕੂਲ ਦੇ ਵਿੱਚ ਜਾਂਦੀ ਆ ਤਾਂ ਸੋਨੀਆ ਨੂੰ ਉਹ ਸਾਰੀ ਆਪਣਾ ਆਪਣਾ ਆਪਣੀਆਂ ਫੀਲਿੰਗਸ ਦੱਸਦੀ ਆ ਤੇ ਕਹਿੰਦੀ ਆ ਵੀ ਹੁਣ ਮੇਰਾ ਦਿਲ ਕਰਦਾ ਵੀ ਸੱਚੀ ਆਪਣੀ ਜ਼ਿੰਦਗੀ 'ਚ ਕੋਈ ਮੁੰਡਾ ਹੋਵੇ। ਤੇ ਸੋਨੀਆ ਕਹਿੰਦੀ ਆ ਵੀ ਇਹਦੇ ਵਿੱਚ ਕੀ ਇਤਰਾਜ਼ ਆ, ਮੈਂ ਤੇਰੀ ਲਾਈਫ 'ਚ ਕੋਈ ਮੁੰਡਾ ਲੈ ਆਉਂਦੀ ਆ। ਤੇ ਉਹਨੂੰ ਇੱਕ ਨੰਬਰ ਦਿੰਦੀ ਆ ਜਿਹਦਾ ਨਾਮ ਸੀਗਾ ਵਿਕਾਸ। ਉਹਦੀ ਉਮਰ ਉੱਨੀ ਵੀਹ ਸਾਲ ਦੀ ਸੀਗੀ ਲੜਕੇ ਦੀ ਤੇ ਸਤਾਰਾਂ ਅਠਾਰਾਂ ਸਾਲ ਦੀ ਜਿਹੜੀ ਪ੍ਰਿਆ ਸੀ। ਉਹਨੂੰ ਕਹਿੰਦੀ ਆ ਸੋਨੀਆ ਵੀ ਇਹਨੂੰ ਤੂੰ ਫੋਨ ਕਰ ਲਈ, ਇਹ ਤੇਰਾ ਬੁਆਏਫਰੈਂਡ ਬਣ ਜਾਊਗਾ, ਤੂੰ ਮੇਰਾ ਨਾਮ ਲੈ ਲਈ ਬਸ। ਉਹਦਾ ਨੰਬਰ ਉਹਨੂੰ ਲਿਖ ਕੇ ਦੇ ਦਿੰਦੀ ਆ। ਤੇ ਉਸ ਰਾਤ ਨੂੰ ਜਦੋਂ ਪ੍ਰਿਆ ਆਪਣੇ ਕਮਰੇ ਦੇ ਵਿੱਚ ਜਾਂਦੀ ਆ ਤਾਂ ਪਹਿਲਾਂ ਸੋਚਦੀ ਆ ਕਿ ਉਹ ਫੋਨ ਕਰੇ ਜਾਂ ਨਾ ਕਰੇ, ਤਾਂ ਰਾਤ ਨੂੰ ਫੇਰ ਵੀ ਉਹ ਹਿੰਮਤ ਕਰਕੇ ਉਸ ਨੰਬਰ ਤੇ ਫੋਨ ਕਰ ਲੈਂਦੀ ਆ ਤੇ ਉਹਨੂੰ ਦੱਸਦੀ ਆ ਕਿ ਮੈਨੂੰ ਸੋਨੀਆ ਨੇ ਨੰਬਰ ਦਿੱਤਾ। ਅੱਗੇ ਸੋਨੀਆ ਨੇ ਵਿਕਾਸ ਨੂੰ ਪਹਿਲਾਂ ਹੀ ਦੱਸਤਾ ਸੀ ਕਿ ਤੈਨੂੰ ਇੱਕ ਪ੍ਰਿਆ ਨਾਮ ਦੀ ਕੁੜੀ ਦਾ ਫੋਨ ਆਊਗਾ। ਉਹ ਸਾਰਾ ਕੁਝ ਉੱਦਾਂ ਹੀ ਹੋ ਜਾਂਦਾ ਵਾ ਜੀ ਤੇ ਦੋਨੋਂ ਗੱਲਬਾਤ ਕਰਦੇ ਨੇ, ਦੋਨਾਂ ਦੀ ਦੋਸਤੀ ਹੋ ਜਾਂਦੀ ਆ। ਤੇ ਹੁਣ ਇਹਨਾਂ ਨੂੰ ਆਦਤ ਪੈ ਗਈ ਸੀ ਇੱਕ ਦੂਜੇ ਦੇ ਨਾਲ ਗੱਲ ਕਰਨ ਦੀ। ਦੋਨੋਂ ਰੋਜ਼ ਰਾਤ ਨੂੰ ਰੱਜ ਕੇ ਫੋਨ ਦੇ ਉੱਤੇ ਗੱਲਾਂ ਮਾਰਦੇ ਨੇ। ਤੇ ਜਦੋਂ ਦੋ ਤਿੰਨ ਮਹੀਨੇ ਬੀਤ ਜਾਂਦੇ ਨੇ ਇਸ ਇਸ ਜਿਹੜਾ ਉਹ ਗੱਲਬਾਤ ਨੂੰ ਉਹ ਆਪਸ ਦੇ ਵਿੱਚ ਫੋਨ ਤੇ ਗੱਲ ਕਰਦੇ ਨੇ, ਤਾਂ ਵਿਕਾਸ ਇੱਛਾ ਜ਼ਾਹਰ ਕਰਦਾ ਵਾ ਵੀ ਮੈਂ ਤੈਨੂੰ ਇਕੱਲਿਆਂ ਨੂੰ ਮਿਲਣਾ ਚਾਹੁੰਦਾ ਵਾਂ ਕਦੇ। ਤਾਂ ਉਹ ਕਹਿੰਦੀ ਹੈ ਕੋਈ ਨਹੀਂ, ਕਦੇ ਮੌਕਾ ਆਊਗਾ ਜਿੱਦਣ ਮੈਂ ਘਰੇ ਬਿਲਕੁਲ ਇਕੱਲੀ ਹੋਊਂਗੀ ਸਾਰਾ ਦਿਨ ਤਾਂ ਮੈਂ ਤੈਨੂੰ ਫੋਨ ਕਰੂੰਗੀ, ਤੂੰ ਘਰ ਆ ਜੀਂ। ਤਾਂ ਇੱਕ ਦਿਨ ਉਹਨੂੰ ਮੌਕਾ ਮਿਲ ਜਾਂਦਾ ਜੀ, ਉਹ ਸਕੂਲ ਤੋਂ ਛੁੱਟੀ ਕਰਦੀ ਆ ਕੋਈ ਬਹਾਨਾ ਬਣਾ ਕੇ ਤੇ ਉਹਦੇ ਮਾਂ-ਬਾਪ ਦੋਨੋਂ ਕੰਮ ਤੇ ਚਲੇ ਜਾਂਦੇ ਨੇ। ਤਾਂ ਪਿੱਛੋਂ ਉਹ ਫੋਨ ਕਰਦੀ ਆ ਵਿਕਾਸ ਨੂੰ ਕਿ ਅੱਜ ਘਰੇ ਕੋਈ ਨਹੀਂ ਹੈਗਾ, ਤੂੰ ਘਰ ਆ ਸਕਦਾ। ਵਿਕਾਸ ਥੋੜ੍ਹੀ ਹੀ ਦੇਰ ਦੇ ਵਿੱਚ ਉੱਥੇ ਆ ਜਾਂਦਾ ਵਾ ਤਾਂ ਦੋਨੋਂ ਇਕੱਲੇ ਹੁੰਦੇ ਆ ਇੱਕ ਘਰ ਦੇ ਵਿੱਚ। ਵਿਕਾਸ ਉਹਦੇ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰਦਾ ਤੇ ਪ੍ਰਿਆ ਆਪ ਇਹ ਚਾਹੁੰਦੀ ਸੀ, ਉਹਦਾ ਬਿਲਕੁਲ ਵੀ ਵਿਰੋਧ ਨਹੀਂ ਕਰਦੀ ਤੇ ਦੋਨੋਂ ਫਿਰ ਉਹ ਗੰਦਾ ਖੇਡ ਖੇਡਣ ਦੀ ਤਿਆਰੀ ਕਰਦੇ ਨੇ। ਦੋਨੋਂ ਜਣੇ ਫਿਜ਼ੀਕਲ ਰਿਲੇਸ਼ਨਸ਼ਿਪ ਬਣਾਉਣ ਲੱਗ ਜਾਂਦੇ ਨੇ। ਪ੍ਰਿਆ ਹਾਲੇ ਅਠਾਰਾਂ ਸਾਲ ਦੀ ਵੀ ਪੂਰੀ ਨਹੀਂ ਹੋਈ ਸੀ ਕਿ ਜਦੋਂ ਇਹ ਸਾਰੇ ਕੁਝ ਸਾਰੇ ਕੰਮ ਉਹ ਕਰਦੀ ਫਿਰ ਰਹੀ ਸੀ। ਸਿਰਫ ਸੋਨੀਆ ਇਹਦੀ ਕਸੂਰਵਾਰ ਸੀ ਕਿ ਉਹਨੂੰ ਉਹਨੇ ਉਕਸਾਇਆ ਇਹ ਸਾਰਾ ਕੁਝ ਕਰਨ ਦੇ ਲਈ। ਇੱਕ ਘੰਟੇ ਤੱਕ ਜੀ ਜਦੋਂ ਇਹ ਗੰਦਾ ਖੇਡ ਖੇਡਦੇ ਆ ਤਾਂ ਵਿਕਾਸ ਬਹੁਤ ਬੁਰੇ ਤਰੀਕੇ ਦੇ ਨਾਲ ਉਹਦੇ ਨਾਲ ਰਿਲੇਸ਼ਨ ਬਣਾ ਰਿਹਾ ਸੀ ਤੇ ਜਦੋਂ ਬਹੁਤ ਜ਼ਿਆਦਾ ਤੜਪਦੀ ਆ ਜਿਹੜੀ ਪ੍ਰਿਆ ਵਾ ਤਾਂ ਵਿਕਾਸ ਉੱਥੇ ਬਸ ਕਰਦਾ ਵਾ ਤੇ ਉੱਥੋਂ ਚਲਿਆ ਜਾਂਦਾ ਵਾ। ਹੁਣ ਇਹ ਸਿਲਸਿਲਾ ਇੱਕ ਵਾਰ ਨਹੀਂ ਕਈ ਵਾਰ ਚੱਲਦਾ ਤੇ ਉਹਨੂੰ ਹੁਣ ਪੋਰਨ ਮੂਵੀਜ਼ ਦੇ ਨਾਲੋਂ ਇਹ ਕਰਨਾ ਚੰਗਾ ਲੱਗਣ ਲੱਗ ਗਿਆ ਸੀ। ਉਹਨੂੰ ਜਦੋਂ ਵੀ ਮੌਕਾ ਮਿਲਦਾ ਪ੍ਰਿਆ ਆਪਣੇ ਘਰ ਬੁਲਾ ਲੈਂਦੀ ਸੀ ਵਿਕਾਸ ਨੂੰ ਤੇ ਇਹ ਸਾਰਾ ਕੁਝ ਕਰਦੀ ਸੀ। ਹੁਣ ਉਹਨੂੰ ਉਹਦੀ ਲਤ ਲੱਗ ਚੁੱਕੀ ਸੀ।
ਤਾਂ ਹੁਣ ਇਹ ਜਿਹੜਾ ਕੰਮ ਆ ਵੀ ਇਹ ਗੁਆਂਢੀਆਂ ਤੋਂ ਲੁਕਿਆ ਤਾਂ ਰਹਿ ਨਹੀਂ ਸਕਦਾ ਕਿ ਇੱਕ ਮੁੰਡਾ ਵਾ, ਕੁੜੀ ਇਕੱਲੀ ਘਰ ਆ, ਉਹ ਵੀ ਇੰਨੀ ਜਵਾਨ ਕੁੜੀ ਜਿਹੜੀ ਦਸਵੀਂ ਚ ਪੜ੍ਹਦੀ ਆ, ਤੇ ਮੁੰਡਾ ਜਿਹੜਾ ਵਾ ਉਹ ਵੀ ਉਹਦੇ ਹਾਣ ਦਾ ਘਰ ਆ ਰਿਹਾ ਵਾ, ਚਾਰ ਚਾਰ ਘੰਟੇ ਉਹ ਘਰੋਂ ਨਹੀਂ ਨਿਕਲਦਾ ਵੀ ਚੱਲ ਕੀ ਰਿਹਾ। ਗੁਆਂਢੀਆਂ ਨੂੰ ਸ਼ੱਕ ਹੋ ਜਾਂਦਾ ਵੀ ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ ਵਾ, ਤੇ ਉਹ ਉਹਦੇ ਭਲੇ ਦੇ ਲਈ, ਪ੍ਰਿਆ ਦੇ ਭਲੇ ਦੇ ਲਈ ਉਹਦੇ ਮਾਂ-ਬਾਪ ਨੂੰ ਸਾਰੀ ਗੱਲ ਦੱਸਦੇ ਨੇ ਕਿ ਜਦੋਂ ਤੁਸੀਂ ਜਾਂਦੇ ਹੋ ਇੱਥੇ, ਜਦੋਂ ਵੀ ਪ੍ਰਿਆ ਘਰੇ ਇਕੱਲੀ ਹੁੰਦੀ ਹੈ, ਇੱਕ ਮੁੰਡਾ ਆਉਂਦਾ ਵਾ, ਤਿੰਨ ਤਿੰਨ ਚਾਰ ਚਾਰ ਘੰਟੇ ਬਾਅਦ ਉਹ ਘਰ ਤੋਂ ਬਾਹਰ ਨਿਕਲਦਾ ਵਾ। ਤਾਂ ਉਹਦੇ ਮਾਂ-ਬਾਪ ਨੂੰ ਯਕੀਨ ਨਹੀਂ ਹੁੰਦਾ ਕਿ ਸਾਡੀ ਕੁੜੀ ਆ ਜਿਹੜੀ ਉਹ ਵੀ ਇੱਦਾਂ ਕਰ ਸਕਦੀ ਆ, ਕਿਉਂਕਿ ਉਹਨਾਂ ਨੂੰ ਆਪਣੀ ਕੁੜੀ ਤੇ ਮਾਣ ਬੜਾ ਸੀ ਕਿ ਅਸੀਂ ਇਹਨੂੰ ਬਹੁਤ ਚੰਗੇ ਸੰਸਕਾਰ ਦਿੱਤੇ ਨੇ। ਉਹ ਆਪਣੇ ਅੱਖੀਂ ਇਹ ਸਾਰਾ ਕੁਝ ਦੇਖਣਾ ਚਾਹੁੰਦੇ ਸੀ। ਉਹ ਕੀ ਕਰਦੇ ਆ, ਇੱਕ ਦਿਨ ਇਹ ਕਹਿ ਕੇ ਜਾਂਦੇ ਨੇ ਕਿ ਅਸੀਂ ਕੰਮ ਤੇ ਚੱਲੇ ਹਾਂ, ਰੂਟੀਨ ਦੇ ਵਾਂਗੂ ਘਰੋਂ ਨਿਕਲਦੇ ਨੇ ਬ੍ਰੇਕਫਾਸਟ ਕਰਕੇ, ਪਰ ਉਹ ਕੰਮ ਤੇ ਨਹੀਂ ਜਾਂਦੇ, ਨਾ ਮਾਂ ਜਾਂਦੀ ਆ ਸਕੂਲ ਤੇ ਨਾ ਉਹ ਪਿਓ ਕੰਪਨੀ ਦੇ ਵਿੱਚ ਕੰਮ ਕਰਨ ਦੇ ਲਈ ਜਾਂਦਾ। ਗੁਆਂਢੀਆਂ ਦੇ ਘਰ ਰੁਕ ਜਾਂਦੇ ਨੇ। ਜਦੋਂ ਉਹ ਰੁਕ ਕੇ ਉੱਥੋਂ ਚੋਰੀ ਚੋਰੀ ਦੇਖ ਰਹੇ ਸੀ ਆਪਣੇ ਘਰ ਨੂੰ, ਤਾਂ ਤਕਰੀਬਨ ਘੰਟੇ ਡੇਢ ਘੰਟੇ ਬਾਅਦ ਵਿਕਾਸ ਆਉਂਦਾ ਵਾ, ਘਰ ਦੇ ਵਿੱਚ ਐਂਟਰ ਹੁੰਦਾ ਵਾ, ਤਾਂ ਨਾਲ ਹੀ ਜਿਹੜੇ ਮਾਂ-ਬਾਪ ਉਹਦੇ ਉਹਦੇ ਪਿੱਛੇ ਜਾਂਦੇ ਨੇ। ਉਨੀ ਦੇਰ ਨੂੰ ਵਿਕਾਸ ਅੰਦਰ ਵੜ ਚੁੱਕਿਆ ਸੀ ਤੇ ਦੋਨੋਂ ਉਹ ਫੇਰ ਖੇਡ ਖੇਡਣ ਦੀ ਤਿਆਰੀ ਕਰ ਰਹੇ ਸੀ, ਤੇ ਉੱਧਰੋਂ ਮਾਂ-ਬਾਪ ਕੁੰਡਾ ਖੜਕਾਉਂਦੇ ਨੇ ਤਾਂ ਜਿਹੜੀ ਪ੍ਰਿਆ ਵਾ ਉਹ ਘਬਰਾ ਜਾਂਦੀ ਆ ਪੂਰੀ ਤਰ੍ਹਾਂ ਦੇ ਨਾਲ ਵੀ ਅੱਗੇ ਤਾਂ ਇੰਨੀ ਜਲਦੀ ਕੋਈ ਵੀ ਨਹੀਂ ਆਇਆ, ਅੱਜ ਕੌਣ ਆ ਗਿਆ। ਜਦੋਂ ਉਹ ਘਬਰਾਉਂਦੀ ਆ ਤਾਂ ਵਿਕਾਸ ਨੂੰ ਉਹ ਕਿਤੇ ਲੁਕੋ ਦਿੰਦੀ ਆ ਘਰ ਦੇ ਵਿੱਚ ਹੀ, ਤੇ ਕੁੰਡਾ ਖੋਲ੍ਹਦੀ ਆ। ਜਦੋਂ ਆਪਣੇ ਮਾਂ-ਬਾਪ ਨੂੰ ਖੜ੍ਹਿਆਂ ਦੇਖਦੀ ਆ ਤੇ ਕਹਿੰਦੀ ਆ ਵੀ ਤੁਸੀਂ ਇੰਨੀ ਜਲਦੀ ਘਰੇ ਕਿਉਂ ਆ ਗਏ, ਤਾਂ ਪਿਓ ਕੁਝ ਨਹੀਂ ਸੋਚਦਾ, ਉਹਦੇ ਸਿੱਧਾ ਮੂੰਹ ਦੇ ਉੱਤੇ ਥੱਪੜ ਮਾਰਦਾ ਵਾ। ਮਾਂ ਵੀ ਉਹਨੂੰ ਬਹੁਤ ਝਿੜਕਦੀ ਆ, ਕੁੱਟਦੀ ਆ ਤੇ ਉਹਨੂੰ ਕਹਿੰਦੀ ਆ ਵੀ ਸਾਨੂੰ ਤੇਰੇ ਤੋਂ ਉਮੀਦ ਨਹੀਂ ਸੀ ਕਿ ਤੂੰ ਆਹ ਕੁਝ ਕਰੇਂਗੀ, ਹਾਲੇ ਤੇਰੀ ਉਮਰ ਕੀ ਆ, ਤੂੰ ਕਿਹੜੇ ਕੰਮਾਂ ਦੇ ਵਿੱਚ ਪੈ ਗਈ, ਸਾਨੂੰ ਤੇਰੇ ਤੇ ਇੰਨਾ ਮਾਣ ਸੀ। ਉਹਨੂੰ ਬਹੁਤ ਬੋਲਦੇ ਆ, ਬੜਾ ਉਹਦਾ ਵਿਰੋਧ ਕਰਦੇ ਆ, ਤੇ ਜਦੋਂ ਵਿਕਾਸ ਨੂੰ ਪਤਾ ਲੱਗਦਾ ਕਿ ਬਾਹਰ ਉਹਨਾਂ ਦੀ ਪੋਲ ਖੁੱਲ੍ਹ ਚੁੱਕੀ ਆ, ਤੇ ਉਹ ਮੌਕਾ ਪਾ ਕੇ ਘਰੋਂ ਫਰਾਰ ਹੋ ਜਾਂਦਾ ਵਾ, ਭੱਜ ਜਾਂਦਾ ਵਾ। ਇਹਦੇ ਦੌਰਾਨ ਜੀ ਜਿਹੜੀ ਪ੍ਰਿਆ ਸੀ ਉਹ ਹੋਰ ਕੁਝ ਨਹੀਂ ਸੀ ਕਰ ਸਕਦੀ, ਹੱਥ ਜੋੜਦੀ ਆ ਆਪਣੇ ਮਾਂ-ਬਾਪ ਦੇ ਅੱਗੇ ਤੇ ਮਾਫੀ ਮੰਗਦੀ ਆ ਕਿ ਅੱਗੇ ਤੋਂ ਇਹ ਸਾਰਾ ਕੁਝ ਨਹੀਂ ਕਰੂਗੀ ਕਦੇ ਵੀ। ਤੇ ਘਰਦਿਆਂ ਨੂੰ ਉਹਦੇ ਉੱਤੇ ਤਰਸ ਜ਼ਰੂਰ ਆਉਂਦਾ ਵਾ ਕਿ ਬੱਚੀ ਆ, ਚਲੋ ਬੱਚੀ ਤੋਂ ਗਲਤੀ ਹੋ ਗਈ ਆ। ਉਹਨੂੰ ਇੱਕ ਗੱਲ ਕਹਿੰਦੇ ਆ ਕਿ ਅੱਜ ਤੋਂ ਬਾਅਦ ਇਸ ਮੁੰਡੇ ਨੂੰ ਤੂੰ ਬਿਲਕੁਲ ਵੀ ਮਿਲੇਂਗੀ ਨਹੀਂ, ਨਾ ਗੱਲ ਕਰੇਂਗੀ, ਘਰੇ ਆਉਣਾ ਤਾਂ ਦੂਰ ਦੀ ਗੱਲ ਆ। ਪ੍ਰਿਆ ਹਾਮੀ ਭਰ ਦਿੰਦੀ ਆ ਜੀ। ਹੁਣ ਥੋੜ੍ਹੀਆਂ ਬੰਦਸ਼ਾਂ ਪ੍ਰਿਆ ਦੇ ਉੱਤੇ ਲੱਗ ਚੁੱਕੀਆਂ ਸੀਗੀਆਂ, ਕਿਉਂਕਿ ਹੁਣ ਇਹੋ ਜਿਹਾ ਉਹਨੇ ਕੰਮ ਕੀਤਾ ਸੀ ਕਿ ਮਾਂ-ਬਾਪ ਦਾ ਇੱਕ ਵਾਰ ਤਾਂ ਯਕੀਨ ਉਹਨੇ ਤੋੜਿਆ ਸੀ। ਹੁਣ ਉਹਨੂੰ ਲਤ ਲੱਗ ਚੁੱਕੀ ਸੀ ਜੀ ਉਹ ਸਾਰਾ ਕੁਝ ਕਰਨ ਦੀ। ਉਹ ਫੇਰ ਫੋਨ ਦੇ ਉੱਤੇ ਕੋਸ਼ਿਸ਼ ਕਰਦੀ ਆ ਪੋਰਨ ਮੂਵੀਜ਼ ਦੇਖਣ ਦੀ। ਤੇ ਇੱਕ ਹੈਰਾਨ ਕਰਨ ਵਾਲੀ ਗੱਲ ਕਿ ਇਹਨਾਂ ਦੇ ਘਰ ਇੱਕ ਕੁੱਤਾ ਰੱਖਿਆ ਹੁੰਦਾ ਜਿਹਦੀ ਉਮਰ ਦੋ ਤਿੰਨ ਸਾਲ ਸੀ। ਉਹ ਪ੍ਰਿਆ ਉਹਦਾ ਬਹੁਤ ਮੋਹ ਕਰਦੀ ਸੀ, ਉਹਨੂੰ ਇੰਨੀ ਕੁ ਲਤ ਲੱਗਦੀ ਸੀ, ਪ੍ਰਿਆ ਉਸ ਕੁੱਤੇ ਦੇ ਨਾਲ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦੀ ਆ।
ਜਦੋਂ ਉਹਦੇ ਵਿੱਚ ਨਾਕਾਮਯਾਬ ਰਹਿੰਦੀ ਆ, ਉਹਨੂੰ ਉਹ ਸਾਰਾ ਸੁੱਖ ਨਹੀਂ ਮਿਲ ਪਾਉਂਦਾ, ਤਾਂ ਫਿਰ ਉਹ ਤੜਪਦੀ ਆ ਤੇ ਇੱਕ ਦਿਨ ਵਿਕਾਸ ਨੂੰ ਫੋਨ ਕਰ ਦਿੰਦੀ ਆ ਕਿ ਤੂੰ ਰਾਤ ਨੂੰ ਮੇਰੇ ਘਰੇ ਆਈਂ, ਜੇ ਆਪਾਂ ਦਿਨੇ ਨਹੀਂ ਮਿਲ ਸਕਦੇ ਤਾਂ ਰਾਤ ਨੂੰ ਜ਼ਰੂਰ ਮਿਲ ਸਕਦੇ ਆ, ਤੂੰ ਰਾਤ ਨੂੰ ਚੋਰੀ ਚੋਰੀ ਮੇਰੇ ਘਰੇ ਆਈਂ, ਮੈਂ ਦਰਵਾਜ਼ਾ ਖੋਲ੍ਹੂੰਗੀ ਤੇ ਇੱਕ ਕੰਮ ਹੋਰ ਕਰਨਾ ਵਾ, ਤੂੰ ਕੋਈ ਤੇਜ਼ ਹਥਿਆਰ ਜਿਹੜਾ ਵਾ ਨਾਲ ਲੈ ਕੇ ਆਈਂ। ਉਹਨੂੰ ਸਾਰਾ ਆਪਣਾ ਪਲਾਨ ਦੱਸਦੀ ਆ ਤੇ ਪਲਾਨ ਇੰਨਾ ਖਤਰਨਾਕ ਸੀ ਉਹਦਾ, ਇੱਕ ਹਵਸ ਕਰਕੇ, ਆਪਣੀ ਹਵਸ ਮਿਟਾਉਣ ਕਰਕੇ ਉਹਨੇ ਇਹੋ ਜਿਹਾ ਖਤਰਨਾਕ ਪਲਾਨ ਤਿਆਰ ਕੀਤਾ। ਇੱਕ ਬੱਚੀ ਜਿਹੜੀ ਦਸਵੀਂ ਚ ਪੜ੍ਹਦੀ ਆ, ਉਹਨੇ ਉਹਨੇ ਕੀ ਕੀਤਾ ਜੀ, ਆਪਣੇ ਮਾਂ-ਬਾਪ ਨੂੰ ਉਸ ਦਿਨ ਨਸ਼ੇ ਦੀ ਕੋਈ ਦਵਾਈ ਰੋਟੀ 'ਚ ਮਿਲਾ ਕੇ ਦਿੱਤੀ ਤੇ ਜਦੋਂ ਮਾਂ-ਬਾਪ ਸੋ ਜਾਂਦੇ ਨੇ ਉਸ ਤੋਂ ਬਾਅਦ ਉਹ ਬੁਲਾਉਂਦੀ ਆ ਜੀ ਵਿਕਾਸ ਨੂੰ। ਵਿਕਾਸ ਨੂੰ ਕਹਿੰਦੀ ਆ ਕਿ ਉਹਨਾਂ ਦੇ ਕਮਰੇ 'ਚ ਜਾ, ਉਹਨਾਂ ਨੂੰ ਕੋਈ ਵੀ ਹੋਸ਼ ਨਹੀਂ ਆ, ਉਹਨਾਂ ਨੂੰ ਜਾ ਕੇ ਤੂੰ ਮਾਰ ਦੇ। ਤੇ ਅੱਗਿਓਂ ਵਿਕਾਸ ਵੀ ਇਹੋ ਜਿਹਾ ਹਵਸ ਦੇ ਪਿੱਛੇ ਭੁੱਖਾ ਇੰਨਾ ਜ਼ਿਆਦਾ ਸੀ ਕਿ ਉਹਨੇ ਵੀ ਜਿੱਦਾਂ ਪ੍ਰਿਆ ਕਹੀ ਗਈ ਉੱਦਾਂ ਕਰੀ ਗਿਆ, ਜਾ ਕੇ ਉਹਨਾਂ ਦੇ ਕਮਰੇ ਦੇ ਵਿੱਚ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਵਾ ਜੀ। ਉਹਨਾਂ ਨੂੰ ਮਾਰਨ ਤੋਂ ਬਾਅਦ ਪ੍ਰਿਆ ਦੇ ਕਮਰੇ ਦੇ ਵਿੱਚ ਜਾਂਦਾ ਵਾ ਤੇ ਉਹਨਾਂ ਉਹਨਾਂ ਦਾ ਆਪਸ ਦੇ ਵਿੱਚ ਉਹੀ ਫੇਰ ਸਰੀਰਕ ਸੰਬੰਧ ਬਣਦਾ ਵਾ। ਪ੍ਰਿਆ ਨੂੰ ਬਿਲਕੁਲ ਕੋਈ ਅਫਸੋਸ ਨਹੀਂ ਸੀ ਕਿ ਉਹਦੇ ਮਾਂ-ਬਾਪ ਮਰ ਗਏ ਨੇ, ਉਹਨੂੰ ਸਿਰਫ ਜਿਸਮਾਂ ਦੀ ਭੁੱਖ ਸੀਗੀ। ਜਦੋਂ ਸਵੇਰ ਦੇ ਚਾਰ ਵੱਜਦੇ ਨੇ ਤਾਂ ਵਿਕਾਸ ਨੂੰ ਉੱਥੋਂ ਭੇਜ ਦਿੰਦੀ ਆ ਤੇ ਸਵੇਰੇ ਹੋਰ ਇੱਕ ਦੋ ਘੰਟੇ ਨੂੰ ਉਹ ਰੌਲਾ ਪਾ ਦਿੰਦੀ ਆ, ਪੂਰਾ ਆਂਢ ਗੁਆਂਢ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸ਼ੋਰ ਮਚਾ ਦਿੰਦੀ ਆ। ਆਂਢ ਗੁਆਂਢ ਇਕੱਠਾ ਹੁੰਦਾ ਤਾਂ ਦੇਖਦਾ ਵਾ ਕਿ ਇਹ ਦੋਨੋਂ ਜਣਿਆਂ ਦਾ ਕਤਲ ਹੋ ਚੁੱਕਿਆ। ਜਦੋਂ ਉਹਨੂੰ ਪੁੱਛਿਆ ਜਾਂਦਾ ਕਿ ਇਹ ਸਾਰਾ ਕੁਝ ਕੀ ਆ, ਤਾਂ ਉਹ ਕਹਿੰਦੀ ਰਾਤ ਨੂੰ ਦੋ ਚੋਰ ਆਏ ਸੀਗੇ ਕਿ ਜਿਨ੍ਹਾਂ ਨੇ ਮੇਰੇ ਮਾਂ-ਬਾਪ ਨੂੰ ਮਾਰਤਾ ਤੇ ਬਹੁਤ ਸਾਰਾ ਕੀਮਤੀ ਸਮਾਨ ਘਰੋਂ ਲੈ ਗਏ। ਹੁਣ ਗੁਆਂਢੀਆਂ ਨੂੰ ਬਿਲਕੁਲ ਵੀ ਪ੍ਰਿਆ ਤੇ ਯਕੀਨ ਨਹੀਂ ਸੀ ਕਿ ਇਹ ਸੱਚ ਬੋਲ ਰਹੀ ਆ, ਕਿ ਜੇ ਉਹ ਮਾਂ-ਬਾਪ ਨੂੰ ਮਾਰ ਕੇ ਗਏ ਨੇ ਤੇ ਇਹਨੂੰ ਕਿਉਂ ਛੱਡ ਗਏ, ਇਹਨੂੰ ਕਿਉਂ ਨਹੀਂ ਮਾਰਿਆ। ਇੱਕ ਤਾਂ ਇਹ ਸ਼ੱਕ ਸੀ ਤੇ ਇੱਕ ਉਹਨਾਂ ਨੂੰ ਇਹ ਪਤਾ ਸੀ ਵੀ ਘਰੇ ਮੁੰਡੇ ਨੂੰ ਬੁਲਾਉਂਦੀ ਸੀ ਤੇ ਪਿੱਛੇ ਜਿਹੇ ਇਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਹੋ ਕੇ ਹਟਿਆ ਵਾ। ਇੱਕ ਗੁਆਂਢੀ ਫੋਨ ਪੁਲਿਸ ਨੂੰ ਕਰਦਾ ਵਾ, ਪੁਲਿਸ ਮੌਕੇ ਤੇ ਆਉਂਦੀ ਆ, ਪ੍ਰਿਆ ਨੂੰ ਸਵਾਲ ਜਵਾਬ ਕੀਤੇ ਜਾਂਦੇ ਨੇ ਤੇ ਜਿਹੜੇ ਗੁਆਂਢੀ ਨੇ ਇੱਕ ਦੋ ਉਹ ਬਿਆਨ ਦਿੰਦੇ ਨੇ ਕਿ ਪ੍ਰਿਆ ਤੋਂ ਤੁਸੀਂ ਸਖਤੀ ਦੇ ਨਾਲ ਪੁੱਛਤਾਛ ਕਰੋ, ਸਾਨੂੰ ਸ਼ੱਕ ਹੈ ਕਿ ਇਹਨੇ ਹੀ ਆਪਣੇ ਮਾਂ-ਬਾਪ ਨੂੰ ਮਾਰਿਆ ਵਾ। ਉਸ ਤੋਂ ਬਾਅਦ ਪ੍ਰਿਆ ਨੂੰ ਜਦੋਂ ਪੂਰੀ ਸਖਤੀ ਦੇ ਨਾਲ ਪੁੱਛਤਾਛ ਕੀਤੀ ਜਾਂਦੀ ਹੈ ਤੇ ਬੜੀ ਜਲਦੀ ਉਹ ਡੋਲ ਜਾਂਦੀ ਆ ਤੇ ਸੱਚ ਦੱਸ ਦਿੰਦੀ ਆ। ਆਪਣਾ ਸੱਚ ਇਹ ਦੱਸਦੀ ਆ ਕਿ ਮੈਂ ਹਵਸ ਦੇ ਪਿੱਛੇ ਇੰਨੀ ਭੁੱਖੀ ਹੋ ਗਈ, ਮੇਰੇ ਤੋਂ ਸਰੀਰਕ ਸੰਬੰਧ ਬਣਾਏ ਬਿਨਾਂ ਨਹੀਂ ਸੀ ਰਹਿ ਹੁੰਦਾ, ਮੇਰੇ ਮਾਂ-ਬਾਪ ਮੈਨੂੰ ਕਿਤੇ ਜ਼ਿਆਦਾ ਆਉਣ ਜਾਣ ਨਹੀਂ ਸੀ ਦੇ ਰਹੇ, ਮੇਰੇ ਤੇ ਪੂਰੀ ਨਿਗਾਹ ਰੱਖ ਰਹੇ ਸੀ, ਇਸ ਕਰਕੇ ਮੈਂ ਅੱਕ ਕੇ ਉਹਨਾਂ ਨੂੰ ਮਰਵਾਤਾ ਤਾਂ ਕਿ ਮੈਂ ਵਿਕਾਸ ਨੂੰ ਰੋਜ਼ ਮਿਲ ਸਕਾਂ। ਉਸ ਤੋਂ ਬਾਅਦ ਜੀ ਵਿਕਾਸ ਨੂੰ ਵੀ ਅਰੈਸਟ ਕਰ ਲਿਆ ਜਾਂਦਾ ਵਾ ਤੇ ਪ੍ਰਿਆ ਨੂੰ ਵੀ ਅਰੈਸਟ ਕਰਕੇ ਜੇਲ੍ਹ ਦੇ ਵਿੱਚ। ਹੁਣ ਦੋਨੋਂ ਜਿੱਦਾਂ ਵਿਕਾਸ ਤਾਂ ਚਲੋ ਅਠਾਰਾਂ ਪਲੱਸ ਸੀ, ਪਰ ਜਿਹੜੀ ਇਹ ਪ੍ਰਿਆ ਸੀ ਉਹ ਅਠਾਰਾਂ ਸਾਲ ਤੋਂ ਘੱਟ ਸੀ ਤੇ ਇਹਨਾਂ ਨੂੰ ਜਿਹੜੇ ਸੁਧਾਰ ਘਰ ਹੁੰਦੇ ਨੇ ਬੱਚਿਆਂ ਦੇ ਉੱਥੇ ਭੇਜ ਦਿੱਤਾ ਜਾਂਦਾ ਵਾ ਤੇ ਇਹਨੂੰ ਸਜ਼ਾ ਵਾ ਜਿਹੜੀ ਉਹ ਦਿੱਤੀ ਜਾਂਦੀ ਆ।
ਦੇਖੋ ਦੋਸਤੋ ਕਿ ਬੱਚੇ ਕੀ ਕੁਝ ਕਰ ਦਿੰਦੇ ਨੇ ਇੱਕ ਗਲਤ ਸੰਗਤ ਦੇ ਵਿੱਚ ਪੈ ਕੇ। ਸਾਨੂੰ ਬਹੁਤ ਲੋੜ ਹੈ ਕਿ ਆਪਣੇ ਬੱਚਿਆਂ ਦੇ ਉੱਤੇ ਪੂਰੀ ਨਿਗਾਹ ਰੱਖੀਏ ਕੀ ਕਰਦੇ ਨੇ, ਖਾਸ ਤੌਰ ਤੇ ਜਦੋਂ ਮੰਮੀ ਤੇ ਡੈਡੀ ਦੋਨੋਂ ਬੱਚਿਆਂ ਦੇ ਜੌਬ ਕਰਨ ਵਾਲੇ ਹੋਣ, ਨੌਕਰੀ ਕਰਨ ਵਾਲੇ ਹੋਣ, ਉਹ ਬਾਹਰ ਜਾਂਦੇ ਹੋਣ, ਤਾਂ ਇੱਥੇ ਧਿਆਨ ਰੱਖਣ ਦੀ ਲੋੜ ਹੁੰਦੀ ਆ। ਬੱਚੇ ਤੁਹਾਡੇ ਫੋਨ ਤੇ ਕੀ ਕੁਝ ਦੇਖ ਰਹੇ ਨੇ, ਉਹ ਵੀ ਆਪਾਂ ਨੂੰ ਜਾਂਚ ਕਰਨ ਦੀ ਲੋੜ ਹੁੰਦੀ ਆ ਸਮੇਂ-ਸਮੇਂ ਸਿਰ, ਤੇ ਇਹ ਫਰਜ਼ ਜਿਹੜੇ ਸਾਨੂੰ ਨਿਭਾਉਣੇ ਪੈਣਗੇ। ਤੇ ਇਹ ਜੋ ਪ੍ਰਿਆ ਨੇ ਆਪਣੇ ਮਾਪੇ ਨਾਲ ਕੀਤਾ, ਕੋਈ ਵੀ ਬੱਚੇ ਦਾ ਦਿਮਾਗ ਇਸ ਪਾਸੇ ਨਾ ਜਾਵੇ। ਬਹੁਤ ਬਹੁਤ ਧੰਨਵਾਦ।